ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਸੀ ਦਰਬਾਰ ਸਾਹਿਬ, ਸੋਚਿਆ ਤੁਹਾਨੂੰ ਵੀ ਦਰਸ਼ਨ ਕਰਵਾ ਦਈਏ ਜੀ, ਤੁਹਾਡੇ ਨਾਲ ਵੀਡੀਓ ਸਾਂਝੀ ਕਰ ਲਈਏ। ਆਪਾਂ ਤੁਹਾਨੂੰ ਅੰਮ੍ਰਿਤ ਵੇਲੇ ਦੇ ਦਰਸ਼ਨ ਵੀ ਕਰਵਾਵਾਂਗੇ ਜੀ। ਪਹਿਲਾਂ ਰਹਿਰਾਸ ਵੇਲੇ ਦੇ ਦਰਸ਼ਨ ਕਰਵਾਵਾਂਗੇ, ਫਿਰ ਆਪਾਂ ਅੰਮ੍ਰਿਤ ਵੇਲੇ ਦੇ ਦਰਸ਼ਨ ਕਰਵਾਵਾਂਗੇ। ਵਾਹਿਗੁਰੂ ਜੀ, ਇੱਦਾਂ ਦੀਆਂ ਵੀਡੀਓ ਦੇਖਣ ਲਈ ਪਲੀਜ਼ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਵੀਡੀਓ ਪਾ ਸਕੀਏ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜਿਨ੍ਹਾਂ ਸੰਗਤਾਂ ਨੂੰ ਜੀ ਗੁਰੂ ਮਹਾਰਾਜ ਦੇ ਦਰਸ਼ਨ ਹੋਈ ਜਾਣਗੇ ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਓ ਜੀ। ਅਸੀਂ ਆਟੋ ਕੀਤਾ ਸੀ ਜੀ, ਆਟੋ ਕਰਕੇ ਜੀ ਆਪਾਂ ਪਹੁੰਚ ਗਏ ਸੀ। ਫਿਰ ਆਪਾਂ ਇੱਥੋਂ ਪੈਦਲ ਹੋ ਗਏ ਦਰਬਾਰ ਸਾਹਿਬ ਵੱਲ ਜਾਣ ਲਈ। ਅੰਦਰ ਪਹੁੰਚ ਗਏ ਸੀ ਜੀ। ਅੰਦਰ ਦਾ ਮਾਹੌਲ ਬਹੁਤ ਜ਼ਿਆਦਾ ਸਕੂਨ ਭਰਿਆ ਸੀ, ਸਾਰੀ ਦੇਖ ਕੇ ਥਕਾਵਟ ਲਹਿ ਗਈ ਸੀਗੀ। ਠੀਕ ਆ ਜੀ, ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਸਕੂਨ ਭਰਿਆ ਮਾਹੌਲ ਆ ਜੀ। ਤੁਸੀਂ ਜਿੰਨੇ ਮਰਜ਼ੀ ਡਿਪਰੈਸ਼ਨ 'ਚੋਂ, ਤੁਹਾਡੇ ਘਰ 'ਚ ਕੋਈ ਵੀ ਪ੍ਰੋਬਲਮ ਆ, ਤੁਹਾਨੂੰ ਸਮਝ ਨਹੀਂ ਲੱਗ ਰਹੀ ਵੀ ਮੈਂ ਕੀ ਕਰਾਂ ਜਾਂ ਮੈਂ ਕਿੱਧਰ ਨੂੰ ਜਾਵਾਂ, ਕੁਛ ਕਰਨ ਦੀ ਲੋੜ ਨਹੀਂ ਹੈਗੀ ਜੀ ਤੁਹਾਨੂੰ। ਤੁਸੀਂ ਦਰਬਾਰ ਸਾਹਿਬ ਆ ਕੇ ਹਾਜ਼ਰੀ ਭਰ ਦਿਓ, ਅੰਮ੍ਰਿਤ ਵੇਲੇ ਦੀ ਹਾਜ਼ਰੀ ਭਰ ਦਿਓ ਜੀ, ਤੁਸੀਂ ਸਾਰੇ ਸੁੱਖ ਪਾ ਲੈਣੇ ਨੇ। ਠੀਕ ਆ ਜੀ। ਫਿਰ ਦੇਖੋ ਜੀ, ਅਸੀਂ ਗੁਰੂ ਮਹਾਰਾਜ ਜੀ ਨੇ ਦਰਸ਼ਨ ਕਰਨ ਦਾ ਮੌਕਾ ਦਿੱਤਾ, ਤੁਸੀਂ ਵੀ ਦਰਸ਼ਨ ਕਰੋ ਜੀ। ਆਪਾਂ ਚੱਲ ਪਏ ਸੀ ਅੰਦਰ ਨੂੰ। ਦੇਖੋ ਜੀ, ਕਿੰਨਾ ਸਕੂਨ ਭਰਿਆ ਮਾਹੌਲ ਆ, ਤੁਸੀਂ ਦੇਖ ਹੀ ਸਕਦੇ ਹੋ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਭਲੀ ਕਰਨ ਸਭ ਤੇ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜੀ। ਫਿਰ ਆਪਾਂ ਜੀ ਬੇਰੀ ਥੱਲੇ ਗਏ। ਸਭ ਤੋਂ ਪਹਿਲਾਂ ਆਪਾਂ ਇਸ਼ਨਾਨ ਕੀਤਾ ਬੇਰੀ ਸਾਹਿਬ ਨੀਚੇ ਜਾ ਕੇ। ਤੁਸੀਂ ਵੀ ਦਰਸ਼ਨ ਕਰੋ, ਗੁਰੂ ਮਹਾਰਾਜ ਜੀ ਨੇ ਮੌਕਾ ਦਿੱਤਾ ਤੁਹਾਨੂੰ ਵੀ। ਦਰਸ਼ਨ ਕਰਨ ਤੋਂ ਬਾਅਦ ਜੀ ਆਪਾਂ ਚੱਲ ਪਏ ਸੀ ਅੱਗੇ ਨੂੰ, ਕਿਉਂਕਿ ਜੀ ਲਾਈਨ 'ਚ ਲੱਗਣਾ ਸੀ। ਦੇਗ ਕਰਵਾਈ, ਦੇਗ ਕਰਾਉਣ ਤੋਂ ਉਪਰੰਤ ਜੀ ਆਪਾਂ ਜਾ ਕੇ ਲਾਈਨ 'ਚ ਲੱਗੇ। ਤੁਸੀਂ ਦੇਖ ਸਕਦੇ ਹੋ ਜੀ। ਪਹਿਲਾਂ ਜੀ ਸਭ ਤੋਂ ਪਹਿਲਾਂ ਜਦੋਂ ਆਪਾਂ ਲਾਈਨ 'ਚ ਲੱਗਦੇ, ਉੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਹੁੰਦਾ, ਸਭ ਤੋਂ ਪਹਿਲਾਂ ਉੱਥੇ ਮੱਥਾ ਟੇਕਿਆ ਜੀ। ਫਿਰ ਆਪਾਂ ਲਾਈਨ 'ਚ ਲੱਗ ਕੇ ਸੰਗਤਾਂ ਨੇ ਜੀ ਜਾਪ ਕੀਤਾ ਧੰਨ ਗੁਰੂ ਰਾਮਦਾਸ ਮਹਾਰਾਜ ਦਾ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਕਰਦੇ ਕਦ ਮੱਥਾ ਟੇਕਿਆ ਗਿਆ ਜੀ ਪਤਾ ਹੀ ਨਹੀਂ ਲੱਗਿਆ। ਬਹੁਤ ਵਧੀਆ ਸਕੂਨ ਭਰਿਆ ਸੀ ਜੀ, ਜਦੋਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਹੋ ਰਿਹਾ ਸੀ, ਨਾਲ ਦੀ ਨਾਲ ਮੱਥਾ ਟੇਕਿਆ ਗਿਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਮੌਕਾ ਦਿੱਤਾ। ਕਿਸੇ ਨੇ ਗੁਲਦਸਤੇ ਚੜ੍ਹਾਏ ਸੀ ਜੀ। ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਬਹੁਤ ਸ਼ਰਧਾ ਭਾਵਨਾ ਨਾਲ ਆਪਦੀ ਹਰੇਕ ਜਿਹੜੀ ਉਹਨਾਂ ਦੀ ਮਨੋਕਾਮਨਾ ਹੁੰਦੀ ਹੈ ਨਾ ਜੀ, ਕੋਈ ਨਾ ਕੋਈ ਕੁਛ ਨਾ ਕੁਛ ਆ ਕੇ ਚੜ੍ਹਾਉਂਦਾ ਗੁਰੂ ਮਹਾਰਾਜ ਨੂੰ। ਫਿਰ ਜੀ ਆਪਾਂ ਮੱਥਾ ਟੇਕਿਆ, ਬਾਹਰੇ ਆ ਗਏ। ਬਾਹਰੇ ਆ ਕੇ ਆਪਾਂ ਦੇਗ ਲਈ, ਦੇਗ ਛਕ ਕੇ ਜੀ ਬੈਠ ਕੇ ਦੇਗ ਛਕੀ ਆਪਾਂ। ਦੇਗ ਛਕਣ ਤੋਂ ਉਪਰੰਤ ਜੀ ਫਿਰ ਉੱਥੇ ਆਪਾਂ ਬੈਠ ਕੇ ਅਰਦਾਸ ਬੇਨਤੀ ਕੀਤੀ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਵੀ ਵਾਹਿਗੁਰੂ ਜੀ ਸਭਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੀਂ। ਠੀਕ ਹੈ ਜੀ। ਉਸ ਤੋਂ ਉਪਰੰਤ ਜੀ ਫਿਰ ਆਪਾਂ ਲੰਗਰ ਵੱਲ ਚਾਲੇ ਪਾਤੇ ਸੀ। ਲੰਗਰ ਛਕ ਕੇ ਜੀ ਆਪਾਂ ਉੱਥੇ ਵੀ ਬੈਠ ਕੇ ਅਰਦਾਸ ਕੀਤੀ ਕਿ ਵਾਹਿਗੁਰੂ ਜੀ ਸਭ ਦੇ ਘਰੇ ਰੋਟੀ ਪ੍ਰਸ਼ਾਦਾ ਬਣਦਾ ਰਹੇ। ਫਿਰ ਆਪਾਂ ਜੀ 12:15 ਉੱਠ ਖੜ੍ਹੇ ਸੀ, ਆਪਾਂ ਬਿਲਕੁਲ ਸੁੱਤੇ ਨਹੀਂ ਹੈਗੇ ਕਿਉਂਕਿ ਹਰ ਦਿਨ ਸੌਣਾ ਹੀ ਹੁੰਦਾ। ਫਿਰ ਜੀ ਆਪਾਂ ਫਿਰ ਇਸ਼ਨਾਨ ਪਾਣੀ ਕੀਤਾ ਬੇਰੀ ਸਾਹਿਬ ਨੀਚੇ ਜਾ ਕੇ। ਇਸ਼ਨਾਨ ਕਰਨ ਤੋਂ ਉਪਰੰਤ ਜੀ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ। ਕਹਿੰਦੇ ਜੀ ਅੰਮ੍ਰਿਤ ਵੇਲੇ ਰੱਬ ਕੀੜੀਆਂ ਦੀ ਵੀ ਸੁਣਿਆ, ਸਾਨੂੰ ਲੱਗਿਆ ਅਸੀਂ ਵੀ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਬੇਨਤੀ ਕਰ ਲਈਏ ਵੀ ਸ਼ਾਇਦ ਗੁਰੂ ਜੀ ਸਾਡੀ ਵੀ ਸੁਣ ਲੈਣ ਤੇ ਗੁਰੂ ਰਾਮਦਾਸ ਮਹਾਰਾਜ ਜੀ ਸਭ ਤੇ ਭਲੀ ਕਰਨ, ਜੋ ਹੜ੍ਹ ਆਏ ਹੋਏ ਨੇ ਉਹਨਾਂ ਦੇ ਵੀ ਭਲੀ ਕਰਨ। ਫਿਰ ਆਪਾਂ ਦੇਗ ਕਰਾਈ ਜੀ। ਦੇਗ ਕਰਵਾ ਕੇ ਆਪਾਂ 2 ਮਿੰਟ ਉੱਥੇ ਬੈਠ ਕੇ ਅਰਦਾਸ ਬੇਨਤੀ ਕੀਤੀ ਗੁਰੂ ਮਹਾਰਾਜ ਜੀ ਅੱਗੇ। ਫਿਰ ਆਪਾਂ ਜਾ ਕੇ ਲਾਈਨ 'ਚ ਲੱਗ ਗਏ ਜੀ। ਉੱਥੇ ਸੁਖਮਨੀ ਸਾਹਿਬ ਦਾ ਜਾਪ ਹੋ ਰਿਹਾ ਸੀ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਜਾਪ ਹੋ ਰਿਹਾ ਸੀ, ਵਾਹਿਗੁਰੂ ਵਾਹਿਗੁਰੂ ਦਾ ਜਾਪ ਹੋ ਰਿਹਾ ਸੀ ਜੀ। ਇੱਦਾਂ ਹੀ ਕਰਦੇ ਅੰਮ੍ਰਿਤ ਵੇਲੇ ਦਾ ਮੱਥਾ ਵੀ ਬਹੁਤ ਸੋਹਣਾ ਟੇਕਿਆ ਗਿਆ ਜੀ। ਮੈਂ ਅੰਦਰ ਵੀਡੀਓ ਨਹੀਂ ਬਣਾਉਂਦੀ ਹੁੰਦੀ ਕਿਉਂਕਿ ਮੱਥਾ ਟੇਕਣ ਦਾ ਸਮਾਂ ਹੁੰਦਾ, ਆਪਦਾ ਆਰਾਮ ਨਾਲ ਬੈਠ ਕੇ ਮੱਥਾ ਟੇਕਿਆ ਕਰੋ। ਫਿਰ ਆਪਾਂ ਆ ਕੇ ਬਾਹਰੇ ਦੇਗ ਲਈ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਮਾਹੌਲ ਆ ਜੀ, ਬਹੁਤ ਸਕੂਨ ਭਰਿਆ ਮਹਿਸੂਸ ਹੋ ਰਿਹਾ ਸੀਗਾ ਜੀ। ਠੀਕ ਹੈ ਜੀ, ਜਦੋਂ ਤੁਸੀਂ ਜਿੰਨਾ ਮਰਜ਼ੀ ਡਿਪਰੈਸ਼ਨ ਆ, ਤੁਹਾਡੇ ਘਰ ਦੀ ਕੋਈ ਵੀ ਪ੍ਰੋਬਲਮ ਆ ਜੀ, ਤੁਸੀਂ ਅੰਮ੍ਰਿਤ ਵੇਲੇ ਦੀ ਹਾਜ਼ਰੀ ਭਰ ਦਿਓ ਆ ਕੇ ਇੱਥੇ, ਤੁਹਾਨੂੰ ਸਾਰੇ ਦੁੱਖ ਤੁਹਾਡੇ ਦਿਨਾਂ 'ਚ ਦੂਰ ਹੋ ਜਾਣਗੇ। ਫਿਰ ਜੀ ਆਪਾਂ ਘਰ ਵੱਲੇ ਨੂੰ ਚਾਲੇ ਪਾ ਲਏ ਸੀਗੇ 5:15 ਦੇ ਤਕਰੀਬਨ, ਤੇ ਆਉਂਦੇ ਆਉਂਦੇ ਸੋਚਿਆ ਜੀ ਗੁਰੂ ਮਹਾਰਾਜ ਅੱਗੇ ਫਿਰ ਵੀ ਸਾਰਿਆਂ ਲਈ ਸਰਬੱਤ ਦੇ ਭਲੇ ਦੀ ਅਰਦਾਸ ਕਰ ਲਈਏ, ਹੜ੍ਹ ਪੀੜਤਾਂ ਲਈ ਅਰਦਾਸ ਕੀਤੀ ਫਿਰ ਦੁਬਾਰੇ ਖੜ੍ਹ ਕੇ ਜੀ। ਤੇ ਉਸ ਤੋਂ ਉਪਰੰਤ ਜੀ ਅਸੀਂ ਘਰ ਵੱਲੀ ਨੂੰ ਚਾਲੇ ਪਾ ਲਏ ਸੀ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।